ਉਹਦੇ ਫੀਲਿੰਗ ਕੀਤੀ ਸਮੋਸੇ ਦੀ, ਪਰ ਇੱਧਰ ਮੰਮੀ ਜੀ ਨੇ ਫੀਲਿੰਗ ਕਰਤੀ ਕਚੋਰੀ ਦੀ। ਐਨ ਵਧੀਆ ਬਣ ਗਏ ਆ, ਸਾਰਿਆਂ ਦੇ ਮੂੰਹ 'ਚ ਆ ਗਿਆ ਜੀ ਪਾਣੀ। ਹਾਂਜੀ, ਤੁਹਾਡਾ Mahal Vlog 'ਚ ਸਵਾਗਤ ਹੈ। ਤੇ ਇੱਧਰ ਵਿਹੜਾ ਧੋਇਆ ਜਾ ਰਿਹਾ ਹੈ ਮੰਮੀ ਜੀ ਵੱਲੋਂ, ਪਰ ਕਿਰਿਆ ਕੀਤੀ ਜਾ ਰਹੀ ਹੈ ਜੀ ਸਫਾਈ ਦੀ। ਮੇਰਾ ਗਲਾ ਪਤਾ ਨਹੀਂ ਕੀ ਹੋ ਗਿਆ, ਉੱਥੋਂ ਜਿਹਾ ਆਈ ਜਾ ਰਿਹਾ ਹੈ। ਲੋ ਜੀ,
ਬਾਹਰਲੀਆਂ ਚੀਜ਼ਾਂ ਨਾ ਖਾਇਆ ਕਰੋ।
ਹੂੰ
ਬਾਹਰ ਖਾ ਲੈਂਦੇ ਕਾਲਜ ਵਿੱਚ ਜਾ ਕੇ ਕੁੜੀਆਂ ਨਾਲ।
ਬਾਹਰਲਾ ਤਾਂ ਕੁਛ ਖਾਈਦਾ ਨਹੀਂ, ਬਸ ਜੋ ਘਰੇ ਬਣਦਾ ਉਹੀ ਖਾਈਦਾ।
ਘਰ 'ਚ ਤਾਂ ਫੈਂਸਲੇ ਬਣਾਉਂਦੇ, ਬਹੁਤਾ ਤਾਂ ਨਹੀਂ।
ਹਾਂ, ਬਹੁਤਾ ਨਹੀਂ ਬਣਾਈਦਾ। ਲਾ ਮੰਮੀ।
ਜਿਹੜਾ ਬਹੁਤ ਕਈ ਦਿਨ ਹੋ ਗਏ।
ਹਾਂ, ਤੇ ਮੈਂ ਦੇਖਿਆ ਮੈਂ ਮੰਮੀ ਜੀ ਲੱਗੇ ਹੋਏ ਆ ਗੇਟ ਖੋਲਣਾ।
ਆ ਗੇਟ ਖੋਲ।
ਲੋ ਜੀ, ਇਹ ਬੜਾ ਔਖਾ ਖੋਲਦਾ। ਹੋ, ਅੱਜ ਤਾਂ ਤੇਜ਼ ਖੁੱਲ ਗਿਆ vlog ਦੇਖ ਕੇ। ਲੋ ਜੀ, ਇੱਧਰ ਸਫਾਈ ਹੋ ਗਈ ਆ ਸਾਰੇ, ਉੱਧਰ ਸਮਾਨ ਲੱਦਿਆ ਜਾ ਰਿਹਾ ਟੈਂਟ ਦਾ, ਕਿਤੇ ਜਾਣਾ ਹੋਣਾ। ਸੋ ਮਿਲਦੇ ਆ ਰੋਟੀ ਪਾਣੀ ਛਕ ਕੇ। ਹਾਂਜੀ, ਹੁਣ ਅਸੀਂ ਚੱਲੇ ਆ ਸ਼ਹਿਰ ਨੂੰ, ਕਿਉਂਕਿ ਅਸੀਂ ਸਮਾਨ ਲਿਆਉਣਾ ਸ਼ਹਿਰੋਂ, ਕਿਉਂਕਿ ਅਸੀਂ ਅੱਜ ਬਣਾਉਣੇ ਆ ਸਮੋਸੇ। ਤੇ ਸਮੋਸੇ ਬਣਾਉਣ ਲਈ ਜੋ ਸਮਾਨ ਲਿਆਉਣਾ ਉਹ ਤੁਹਾਨੂੰ ਸ਼ਹਿਰੋਂ ਲਿਆਉਣਾ ਪੈਣਾ ਮੈਨੂੰ ਜਾ ਕੇ, ਤੇ ਤਾਂ ਹੀ ਬਣਨੀ ਆ। ਤੇ ਮੰਮੀ ਜੀ ਕਹਿੰਦੇ ਸਮਾਨ ਲਿਆਓ ਤੇ ਫਿਰ ਬਣਾਉਂਦੇ ਅਸੀਂ ਸਮੋਸੇ, ਤੇ ਤੁਹਾਨੂੰ ਬਣਾ ਕੇ ਦੱਸਦੇ ਕਿੱਦਾਂ ਬਣਦੇ ਆ। ਹਾਂਜੀ, ਹੁਣ ਅਸੀਂ ਸ਼ਹਿਰੋਂ ਆ ਗਏ ਸਮਾਨ ਲੈ ਕੇ। ਅਸੀਂ ਲਿਆਂਦਾ ਪਨੀਰ ਤੇ ਮਟਰ ਤੇ ਦੁੱਧ, ਕਿਉਂਕਿ ਅੱਜ ਮੇਸ਼ੀ ਅੰਕਲ ਆਏ ਨਹੀਂ ਦੁੱਧ ਲੈ ਕੇ, ਉਹਨਾਂ ਦੇ ਅਸੀਂ ਸਲਾਦ ਬਣਾਉਣੇ, ਕਹਿੰਦੇ ਅੱਜ ਦਾ ਦਿਨ ਆਪੇ ਸਾਰ ਲਿਓ। ਤੇ ਹੁਣ ਲੋ ਜੀ, ਇੱਧਰ ਕੌਫੀ ਸਾਡੀ ਆ ਗਈ, ਕਹਿੰਦੇ ਐਨਰਜੀ ਪਾ ਕੇ ਫੇਰ ਸ਼ੁਰੂ ਕਰਨਾ ਕੰਮ ਅਸੀਂ। ਇੱਧਰ ਆਲੂ ਰੱਖ ਦਿੱਤੇ ਆ ਠੰਡੇ ਹੋਣ ਲਈ, ਉਬਾਲ ਲਏ ਆ, ਤੇ ਹੁਣ ਅਸੀਂ ਕੌਫੀ ਪੀਂਦੇ ਆ, ਫਿਰ ਸ਼ੁਰੂ ਕਰਦੇ ਕੰਮ। ਲੋ ਜੀ, ਇੱਧਰ ਮੰਮੀ ਬੈਠੇ ਹੋਏ ਕੌਫੀ ਪੀਂਦੇ ਹੋਏ, ਕਹਿੰਦੇ ਮੇਰਾ ਵੀ vlog ਬਣਾਓ, ਮੈਨੂੰ ਨਹੀਂ ਛੱਡਣਾ ਪਿੱਛੇ। ਨਹੀਂ ਆਵੇ, ਕਹਿੰਦੇ ਮੈਨੂੰ ਨਹੀਂ ਲਿਆ ਵਿੱਚ। ਮੈਂ ਕਿਹਾ ਹੁਣ ਲੈ ਲੈਂਦੇ ਤੁਹਾਨੂੰ। ਤੇ ਹੁਣ ਅਸੀਂ ਪੀ ਲੈਂਦੇ ਕੌਫੀ, ਫੇਰ ਮਿਲਦੇ ਆ ਜਦੋਂ ਅਸੀਂ ਸਮੋਸੇ ਬਣਾਵਾਂਗੇ। ਇੱਧਰ ਦੇਖ ਲਓ ਮੰਮੀ ਨੂੰ ਰੱਜ ਕੇ ਕੌਫੀ ਪੀਂਦੇ ਨੂੰ। ਹੁਣ ਬਾਅਦ ਚ ਮੰਮੀ ਜੀ ਨੇ ਮੈਨੂੰ ਬੋਲਣਾ, ਤੂੰ ਦੱਸਿਆ ਕਾਹਤੇ। ਹਾਂਜੀ, ਅੱਜ ਅਸੀਂ ਡੇਰੇ ਲਾ ਲਏ ਆ ਬਾਹਰ ਤੇ ਮੌਸਮ ਵੀ ਹੋ ਗਿਆ ਬੜਾ ਕਮਾਲ, ਹਨਾ ਮੰਮੀ ਜੀ? ਜਦ ਵੀ ਅਸੀਂ ਬਾਹਰ ਡੇਰੇ ਲਾਉਂਦੇ ਹਾਂ ਤਾਂ ਮੌਸਮ ਵੀ ਘੈਂਟ ਹੋ ਜਾਂਦਾ।
ਹਵਾ ਠੰਡੀ ਠੰਡੀ ਚੱਲ।
ਹਾਂਜੀ, ਹਵਾ ਚੱਲਦੀ ਆ, ਦੇਖ ਸਕਦੇ ਹੋ ਹਵਾ ਚੱਲਦੀ ਹੋਈ।
ਹਮ ਆ ਲੈ ਲਿਆ।
ਤੇ ਇੱਧਰ ਅਸੀਂ ਮੈਦਾ ਲੈ ਲਿਆ ਆ, ਇਹਨੂੰ ਅਸੀਂ ਗੁੰਨਾਂਗੇ ਤੇ ਫਿਰ ਸਾਰੀ ਸਮੱਗਰੀ ਦੱਸਾਂਗੇ ਕਿੱਦਾਂ।
ਹਾਂਜੀ। ਹਾਂ, ਪਹਿਲਾਂ ਮੈਦਾ ਲੈ ਲਿਆ, ਹੁਣ ਇਹ 'ਚ ਥੋੜ੍ਹਾ ਜਿਹਾ ਘੀ ਪਾਵਾਂਗੇ ਗਰਮ ਕਰਕੇ।
ਹਾਂਜੀ। ਅੱਛਾ, ਮੈਦਾ ਆ।
ਹਾਂ,
ਇਹ 'ਚ ਘੇ ਪਾ ਲਿਆ ਗਰਮਾ ਗਰਮ, ਇਹਨਾਂ ਥੋੜ੍ਹਾ ਸੋਫਟ ਹੋ ਜਾਂਦਾ ਮੈਦਾ, ਤਾਂ ਤਾਂ ਕਰਕੇ ਇਹਦੇ ਵਿੱਚ ਅਸੀਂ ਮੈਦਾ ਪਾ, ਇਹ 'ਚ ਘੇ ਪਾ ਦਿੱਤਾ। ਲੋ ਜੀ, ਜਵੈਣ ਵੀ ਅਸੀਂ ਪਾਤੀ। ਕਹਿੰਦੇ ਥੋੜ੍ਹੀ ਹੀ ਪਾਣੀ ਆ।
ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਦੇਣਾ।
ਮਿੱਠਾ ਸੋਡਾ ਵੀ ਪਾ ਦੇਣਾ ਇਹਦੇ ਵਿੱਚ ਕਿ ਇਹਨਾਂ ਥੋੜ੍ਹੀ ਸੋਫਟ ਰਵੇ, ਇਹਨਾਂ ਥੋੜ੍ਹਾ ਉਹ ਹੋ ਜਾਂਦਾ ਨਾ ਮੰਮੀ।
ਹਮ ਹੁਣ ਮਲ ਲੈਣਾ।
ਇਹਨੂੰ ਹੁਣ ਗੁੰਨ ਲੈਣਾ ਸੀ, ਆਟਾ ਗੁੰਨਦੇ ਹੋਏ ਮੰਮੀ ਜੀ।
ਇਹਦਾ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰ ਲੈਣਾ ਘੇ ਨੂੰ,
ਮਿਕਸ ਕਰਕੇ ਫਿਰ ਉਹਨੂੰ ਗੁੰਨ ਕੇ ਫਿਰ ਉਹਦੇ ਪੇੜੇ ਬਣਾਉਣੇ ਆ, ਹਨਾ ਮੰਮੀ ਜੀ?
ਫਿਰ ਹੁਣ ਰੋਟੀ ਬਣ
ਹੂੰ ਮੰਮੀ ਜੀ ਉਹ ਥੋੜ੍ਹਾ ਹੌਲੀ ਹੌਲੀ ਬੋਲਦੇ ਆ, ਫਿਰ ਕਹਿੰਦੇ ਹੁੰਦੇ ਤੂੰ ਹੀ ਬੋਲ, ਮੈਂ ਤੋਂ ਬੋਲ ਨਹੀਂ ਹੁੰਦਾ ਉੱਚੀ।
ਅੱਛਾ, ਇੱਧਰ ਅਸੀਂ ਕੜਾਹੀ ਰੱਖ ਲਈ ਆ, ਹੁਣ ਇੱਧਰ ਅਸੀਂ ਤੜਕਾ ਤੜਕਾ ਤਿਆਰ ਕਰਾਂਗੇ।
ਅਸੀਂ ਤੜਕਾ ਲਾਉਣਾ ਆ। ਓਕੇ, ਇਹਦੇ ਵਿੱਚ ਹੁਣ ਘੇ ਪਾ ਦੇਣਾ ਅਸੀਂ ਕੜਾਹੀ ਵਿੱਚ। ਲੋ ਜੀ, ਪਾ ਦਿੱਤਾ ਗਿਆ। ਇੱਥੇ ਲਾਉਣਾ ਸੀ ਤੜਕਾ, ਕਿ ਜਿਹੜੀ ਸਮੱਗਰੀ ਤਿਆਰ ਕਰਨੀ ਆਲੂ ਵਾਲੀ, ਉਹਦੇ ਵਿੱਚ ਤੜਕੇ ਦਾ ਪਾਉਣਾ ਹੈ ਅਸੀਂ। ਹੁਣ ਅਸੀਂ ਇਹਦੇ ਵਿੱਚ ਜੀਰਾ ਪਾਉਣ ਲੱਗੇ ਹਾਂ। ਲੋ ਜੀ, ਤਿਆਰ ਪਰ ਤਿਆਰ। ਅੱਗੇ ਨਾ ਜਿੱਦਾਂ ਸਾਡੇ ਦਾਦਾ ਜੀ ਹੁੰਦੇ ਸੀ, ਉਹ ਬਣਾਉਂਦੇ ਹੁੰਦੇ ਸੀ ਨਾ ਸਮੋਸੇ ਮੇਰੇ ਬਰਥਡੇ 'ਤੇ, ਉਹ ਤਿਆਰ ਕਰਦੇ ਹੁੰਦੇ ਸੀਗੇ।
ਹਾਂਜੀ,
ਉਹਨਾਂ ਤੋਂ ਹੀ ਸਿੱਖਿਆ ਮੰਮੀ ਜੀ ਨੇ ਸਮੋਸੇ ਬਣਾਉਣਾ, ਹੈ ਨਾ?
ਥੋੜ੍ਹਾ ਜਿਹਾ ਉਹਦੇ ਕੋਲ ਸਿੱਖਿਆ, ਪਾਪੇ ਨਾਲ ਬਣਵਾ ਦਿੰਦੀ ਸੀ ਜਦੋਂ ਤੇਰਾ ਹੈਪੀ ਬਰਥਡੇ ਆਉਂਦਾ ਸੀ।
ਹੂੰ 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 ਉਹਨਾਂ ਨੇ ਸਮੋਸੇ ਹੀ ਬਣਾਉਣੇ, ਉਹ ਵੀ ਆਪਣੇ ਹੱਥ ਦੇ, ਬਹੁਤ ਸਵਾਦ ਬਣਾਉਂਦੇ ਹੁੰਦੇ ਸੀਗੇ।
ਹੁਣ ਪਿਆਜ਼ ਪਾ ਦਾਂਗੇ।
ਹੂੰ, ਲੋ ਜੀ, ਪਾ ਤੋ ਪਿਆਜ਼। ਹਾਂਜੀ, ਇਹ ਸਾਰੇ ਫਿਰ ਅਸੀਂ ਆਲੂ ਆ ਜਿਹੜੀ ਉਹਦੇ ਵਿੱਚ ਸਮੱਗਰੀ ਪਾਣੀ ਆ ਨਾ।
ਹੂੰ
ਇੱਧਰ ਅਸੀਂ ਪਨੀਰ ਲਿਆਂਦਾ ਆ, ਦੇਖ ਸਕਦੇ ਹੋ, ਮੈਂ ਕੱਟ ਦਿੱਤਾ ਪਨੀਰ ਟੁਕੜੇ ਟੁਕੜੇ ਅੱਜ।
ਮੈਂ ਦੋ ਕੜਛੀ ਆਟਾ ਗੁੰਨ
ਹਾਂਜੀ, ਓਕੇ, ਹੁਣ ਅਸੀਂ ਤੜਕਾ ਲਾਉਂਦੇ ਹਾਂ ਤੇ ਫਿਰ ਮਿਲਦੇ ਹਾਂ। ਹਾਂਜੀ, ਹੁਣ ਅਸੀਂ ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਹਾਂ। ਮੈਂ ਇੱਧਰ ਤੜਕਾ ਲਾਉਂਦੀ ਹੋਈ, ਮੰਮੀ ਜੀ ਇੱਧਰ ਆਟਾ ਗੁੰਨਦੇ ਹੋਏ, ਸੋਰੀ ਮੈਦਾ ਗੁੰਨਦੇ ਹੋਏ, ਮੇਰੇ ਤੋਂ ਆਟਾ ਗਿਆ ਹੋ ਜਾਂਦਾ। ਤੇ ਡੈਡੀ ਜੀ ਗਏ ਹੋਏ ਮੀਟਿੰਗ ਤੇ।
ਹੂੰ
ਇਹ ਉਹਨਾਂ ਨੇ ਜਦੋਂ ਆ ਕੇ ਦੇਖਣਾ ਹੈ, ਸਮੋਸੇ ਅੱਜ ਬਣਾਏ, ਵਾਹ ਵੀ ਵਾਹ, ਮੇਰੇ ਗਏ ਤੇ ਇੰਨਾ ਕੁਛ।
ਮਟਰ ਵੀ ਵਿੱਚ ਪਾਵਾਂਗੇ।
ਹਾਂਜੀ, ਆ ਹੁਣ ਮਟਰ ਇਹਦੇ ਵਿੱਚ ਪਾਵਾਂਗੇ, ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚ ਮਟਰ ਪਾਣੇ ਆ, ਹਨਾ ਮੰਮੀ ਜੀ? ਪਾ ਦਈਏ?
ਪਾ ਦੇ ਹੋਰ।
ਓਕੇ, ਹੁਣ ਅਸੀਂ ਮਟਰ ਪਾਉਣ ਲੱਗੇ ਆ। ਇਹ ਅਸੀਂ ਪੈਕਟ ਵਾਲੇ ਲਿਆਂਦੇ, ਦੂਜੇ ਮਿਲਦੇ ਨਹੀਂ,
ਹੂੰ
ਇਹ ਪੈਕਟ ਵਾਲੇ ਆ। ਲੋ ਜੀ, ਲੋ ਜੀ, ਹੁਣ ਅਸੀਂ ਇਹਦੇ ਵਿੱਚ ਪਨੀਰ ਪਾਉਣ ਲੱਗੇ ਹਾਂ। ਪਾ ਦਿਓ ਮੰਮੀ ਜੀ ਸਾਰੇ ਦਾ ਸਾਰਾ ਪਨੀਰ।
ਪੋਲਾ ਪੋਲਾ ਕਰੀ।
ਓਕੇ, ਹੁਣ ਇਹਨੂੰ ਹੌਲੀ ਹੌਲੀ ਹਿਲਾਉਣਾ ਆ ਕਿਉਂਕਿ ਇਹ ਬਹੁਤ ਸੌਫਟ ਪਨੀਰ ਹੈ, ਕਿਤੇ ਲੜ ਨਾ ਜਾਏ ਕੜਾਹੀ ਨਾਲ।
ਨਾਜ਼ੁਕ ਜਿਹਾ ਹੈ।
ਹਾਂ, ਇਹਨੂੰ ਬੜੇ ਪਿਆਰ ਨਾਲ, ਸਿਆਣ ਕਿਹਦਾ ਖਿਆਲ ਨਾਲ ਇਹਨੂੰ ਬਣਾਉਣਾ ਪੈਣਾ। ਹੁਣ ਇਹਨੂੰ ਬਣਾਉਣੇ ਆ। ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ। ਲੋ ਜੀ, ਇੱਧਰ ਅਸੀਂ ਆਲੂ ਪਏ ਲਏ ਆ ਤੇ ਅਸੀਂ ਬੀਬੀ ਜੀ ਨੂੰ ਵੀ ਸੰਪਰਕ ਕਰਕੇ ਕਹਿਤਾ ਆ, ਰੋਟੀ ਨਾ ਖਾਇਓ, ਅੱਜ ਸਮੋਸੇ ਬਣਦੇ ਆ। ਬੀਬੀ ਜੀ ਇੰਨੇ ਖੁਸ਼, ਕਹਿੰਦੇ ਕੋਈ ਨਹੀਂ ਕੋਈ ਨਹੀਂ, ਹੁਣ ਤਾਂ ਰੋਟੀ ਨਹੀਂ ਖਾਂਦੇ।
ਚਲੋ ਹੁਣ ਚਲੋ।
ਹੁਣ ਅਸੀਂ ਖਾਵਾਂਗੇ ਸਮੋਸੇ। ਹੁਣ ਅਸੀਂ ਇਹਦੇ ਵਿੱਚ ਤੜਕੇ ਵਾਲਾ ਸਾਰਾ ਸਮਾਨ ਪਾਉਣ ਲੱਗੇ ਹਾਂ। ਲੋ ਜੀ, ਦੇਖੋ ਕਿੰਨਾ ਸੋਹਣਾ ਲੱਗਦਾ ਹੋਇਆ, ਕੜਛੀ ਦੌੜਦੀ ਹੋਈ। ਲੋ ਜੀ, ਅਸੀਂ ਬਹੁਤਾ ਉਹ ਨਹੀਂ ਕੀਤਾ, ਸੋਫਟ ਸੋਫਟ ਰੱਖਿਆ ਪਨੀਰ, ਫੇਰ ਉਹ ਚਿੱਥ ਨਹੀਂ ਹੁੰਦਾ ਨਾ ਮੰਮੀ ਜੀ। ਮੰਮੀ ਜੀ ਐਨ ਧਿਆਨ ਕੰਮ ਚਲਾਉਂਦੇ ਹੋਏ, ਕੁਛ ਵੀ ਛੱਡਣਾ ਨਹੀਂ ਅਸੀਂ।
ਮਸਾਲੇ ਪਾ ਲੈਣੇ।
ਹੁਣ ਮਸਾਲੇ ਪਾਵਾਂਗੇ ਅਸੀਂ ਇਹਦੇ ਵਿੱਚ।
ਨਮਕ ਪਾ ਲੈਣਾ ਪਹਿਲਾਂ।
ਹਾਂਜੀ, ਦੋ ਚਮਚੇ।
ਹਿਸਾਬ ਜਿਹਾ ਨਾ ਪਾਉਣਾ।
ਹੂੰ
ਹਲਦੀ ਪਾ ਲੈਂਦੇ, ਕਲਰ ਜਿਹਾ ਥੋੜ੍ਹਾ ਹੋ ਜਾਊ।
ਹੂੰ
ਗਰਮ ਮਸਾਲਾ ਆ।
ਲੋ ਜੀ, ਹੁਣ ਅਸੀਂ ਪਾਉਣ ਲੱਗੇ ਮਿਰਚਾਂ।
ਆਹ ਹਰੀ ਹਰੀ ਮਿਰਚ।
ਮੰਮੀ ਜੀ ਮਿਰਚਾਂ ਪਾਉਂਦੇ ਠੋਕ ਠੋਕ ਕੇ।
ਕਰਾਰਾ ਜਿਹਾ ਵਧੀਆ ਲੱਗੂਗਾ।
ਮੇਰੇ ਨਿਕਲ ਜਾਂਦੇ ਆਂਸੂ। ਮੰਮੀ ਜੀ ਬੜੇ ਸੀਰੀਅਸ ਹੋਏ ਪਏ।
ਆਹ ਥੋੜ੍ਹਾ ਜਿਹਾ ਆਮਚੂਰ ਪਾ ਦਿੰਦੇ ਹਾਂ।
ਆਮਚੂਰ, ਦੇਗੀ ਮਿਰਚ ਕਾ ਮਸਾਲਾ, ਇਹਦਾ ਮੈਂ ਉਹ ਆਮਚੂਰ ਹੈ ਨਾ, ਇਹ ਬੁੜਾ ਬਹੁਤ ਉਹ ਮਸ਼ਹੂਰ ਆ, ਹੈ ਨਾ ਮੰਮੀ?
ਉਹ ਦੇਗੀ ਮਿਰਚ ਮਾੜੀ ਜਿਹੀ ਪਾ ਦਿੰਦੇ ਹਾਂ।
ਨਹੀਂ ਨਹੀਂ, ਉਹ ਮਿਰਚ ਇੰਨੀ ਪਵਾਤੀ।
ਇਹਦਾ ਕਲਰ ਹੋ ਜਾਊ ਸੋਹਣਾ।
ਅੱਛਾ, ਦੇਗੀ ਮਿਰਚ ਕਾ ਮਸਾਲਾ, ਅੰਗ ਅੰਗ ਫੜਕਾ। ਸਾਨੂੰ ਆਉਂਦਾ ਨਹੀਂ, ਪਤਾ ਨਹੀਂ ਪਹਿਲਾਂ ਫੜਕ ਫੜਕ ਕਰਦਾ, ਪਤਾ ਨਹੀਂ ਬਾਅਦ ਚ। ਆਹੋ, ਐਡ ਆਉਂਦੀ ਹੁੰਦੀ ਜਦੋਂ।
ਹੁਣ ਇਹਨੂੰ ਮਿਕਸ ਕਰ ਦੇਣਾ ਸਾਰੇ ਮਸਾਲਿਆਂ ਨੂੰ।
ਹੂੰ
ਕਿੰਨਾ ਸੋਹਣਾ ਲੱਗਦਾ ਜਿੱਦਾਂ ਇੱਦਾਂ ਖਾ ਲਏ।
ਹਾਂ, ਸਾਰਾ ਕੁਝ ਬਹੁਤ ਵਧੀਆ ਵਧੀਆ ਪਾਇਆ ਹੋਇਆ ਆ। ਇਹਨੂੰ ਦੇਖ ਕੇ ਮੂੰਹ 'ਚ ਪਾਣੀ ਪਾਣੀ ਹੋ ਗਿਆ। ਤੇ ਹੁਣ ਸਮੋਸੇ ਬਣਾਵਾਂਗੇ ਅਸੀਂ। ਹੁਣ ਇਹਨੂੰ ਘੋਲਦੇ ਹਾਂ। ਫਿਰ ਇੱਧਰ ਆਟਾ ਵੀ ਗੁੱਝ ਗਿਆ ਹੈ ਸਾਡਾ, ਸੋਰੀ, ਮੈਦਾ।
ਹਮ ਹੁਣ ਚੱਕਲਾ ਵੇਲਣਾ ਲੈ ਕੇ ਆ ਜਾ।
ਹਾਂਜੀ, ਫਿਰ ਅਸੀਂ ਬੇਲਦੇ ਹਾਂ ਤੇ ਉਹਨੂੰ ਫਿਲ ਕਰਕੇ ਐਂਡ ਫਿਰ ਅਸੀਂ ਇਹਨੂੰ ਫਰਾਈ ਕਰਾਂਗੇ।
ਹਾਂ,
ਤੇ ਇੱਧਰ ਬਣਾਏ ਜਾ ਰਹੇ। ਇੱਧਰ ਪਵਨ ਆ ਗਿਆ ਬਰਫ਼ ਲੈਣ। ਬਰਫ਼ ਲੈਣੀ ਹੈ? ਆ ਜਾ, ਬਰਫ਼ ਲਈਏ। ਇਹਨੂੰ ਹੁਣ ਅਸੀਂ ਬਰਫ਼ ਦਿੰਦੇ ਹਾਂ ਇੱਧਰੋਂ ਕੱਢ ਕੇ। ਕੱਢੀਏ ਬਰਫ਼ ਤੇ ਇਹ ਆ ਲਾ, ਆ ਜਾ। ਓਹ, ਨਿਕਲ ਗਈ, ਨਿਕਲ ਗਈ ਬਾਹਰ। ਲੋ ਜੀ, ਇੱਧਰ ਮੰਮੀ ਜੀ ਬੇਲਾ ਬੇਲੀ ਕਰਦੇ ਹੋਏ ਤੇ ਐਂ ਜੋਰੋ ਸ਼ੋਰੋ ਨਾਲ ਲੱਗੇ ਹੋਏ। ਬਸ ਮੰਮੀ ਜੀ ਨੂੰ ਆ ਭਰਨੇ ਨਹੀਂ ਆਉਂਦੇ ਤੇ ਉਹ ਬਣਾਉਣੇ ਨਹੀਂ ਆਉਂਦੇ ਸ਼ੇਪ 'ਚ।
ਪੀਜ਼ੇ ਨਹੀਂ ਬਣਾਉਣੀ ਆਉਂਦੀ, ਉਹ ਚੇਤਾ ਭੁੱਲ ਗਿਆ।
ਹਾਂ, ਤੇ ਹੁਣ ਅਸੀਂ ਬਣਾ ਕੇ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ।
ਏਦਾਂ ਕਿਸ ਤਰ੍ਹਾਂ ਰੱਖ ਕੇ
ਮੰਮੀ ਨੂੰ ਨਹੀਂ ਆਉਂਦਾ।
ਕਿੱਦਾਂ ਬਣਦੇ
ਮੈਂ ਬਣਾਉਂਦੇ, ਮੈਂ ਬਣਾਉਂਦਾ। ਮੰਮੀ ਜੀ ਇੱਦਾਂ ਕਰ ਰਹੇ ਆ, ਬਟ ਇੱਦਾਂ ਕਰਨਾ।
ਤੈਨੂੰ ਕਿਹੜੀ ਆਉਂਦੀ ਆ?
ਇੰਜ।
ਹੋਰ ਇਹਨਾਂ ਸੀ ਕੰਮ ਸਾਡਾ ਖਰਾਬ ਹੀ ਹੋ ਜਾਵੇ।
ਇੱਦਾਂ ਕਰਨਾ, ਇੱਦਾਂ ਆਂਦੀ ਆ।
ਹਾਂ, ਆ ਗਈ, ਆ ਗਈ, ਆ ਗਈ, ਆ ਗਈ।
ਮੈਂ ਪਹਿਲਾਂ ਦੱਸਦੀ ਸੀ ਮੰਮੀ ਇੱਦਾਂ। ਤੇ ਹਾਂਜੀ, ਪਹਿਲਾਂ ਪਾਣੀ ਇੱਥੇ ਕੋਨੇ ਕੋਨੇ ਤੇ ਲਾ ਲੈਣਾ ਥੋੜ੍ਹਾ ਥੋੜ੍ਹਾ, ਵੀ ਜਿਹੜਾ ਨਾ ਇਹ ਚਿਪਕ ਜਾਵੇ ਬਾਅਦ ਚੋਂ ਪਾਣੀ ਤੇਲ ਵਿੱਚ ਇਹ ਟੁੱਟੇ ਨਾ।
ਇਹਨੂੰ ਮਾੜੇ ਜਿਹਾ ਪਹਿਲਾਂ ਪਾਣੀ ਨਾਲ ਜੋੜ ਲੈਣਾ। ਖੁੱਲੇ, ਹਾਂ, ਖੋਲ੍ਹਣਾ ਜੀ।
ਪਹਿਲਾਂ ਇਹਨੂੰ ਸਾਰੇ ਪਾਸੇ ਦਾ ਪਾਣੀ ਲਾ ਲੈਣਾ, ਫਿਰ ਇਹਨੂੰ ਬਾਅਦ 'ਚ ਇੱਦਾਂ ਕਰਕੇ ਇੱਦਾਂ ਇਹਨੂੰ ਚੰਬੇੜ ਦੇਣਾ ਚੰਗੀ ਤਰ੍ਹਾਂ। ਦੇਖੋ, ਐਨ ਚਿੰਬੜ ਗਿਆ ਇਹ ਨਾਲ।
ਘੁੱਟਦੀ ਹਾਂ।
ਹੂੰ
ਤੇ ਹੁਣ ਇਹ 'ਚ ਅਸੀਂ ਮਸਾਲਾ ਭਰ ਦੇਣਾ।
ਹੂੰ
ਦਿਖਾਲ ਦੇ ਕੁੱਪੀ।
ਆਹ ਦੇਖੋ ਹੁਣ ਇਹਦੇ ਵਿੱਚ।
ਇਹ ਮੇਰੇ ਤੇ ਬਣਾਉਣੀ ਔਖੀ ਲੱਗਦੀ ਸੀਗੀ। ਭਰਦੇ ਹਾਂ ਚੰਗੀ ਤਰ੍ਹਾਂ ਠੋਕ ਕੇ।
ਹਾਂਜੀ, ਠੋਕ ਕੇ। ਲੋ ਜੀ, ਠੋਕ ਕੇ ਅਸੀਂ ਕਰ ਦਿੱਤਾ ਹੈ ਇਹਨੂੰ, ਬਟ ਬੰਦ ਕਿੱਦਾਂ ਹੋਣਾ ਹੁਣ?
ਬੰਦ ਉੱਪਰੋਂ ਇੱਦਾਂ।
ਲੋ ਜੀ,
ਸਾਡਾ ਇੱਕ ਸਮੋਸਾ ਹੋ ਗਿਆ ਤਿਆਰ।
ਮੈਂ ਥੋੜ੍ਹਾ ਇਹਦਾ ਉਹ ਬਣ ਗਿਆ, ਡਾਂਸ ਕਰਦਾ ਵਿੰਗ ਤਿੰਗ ਹੋ ਗਿਆ।
ਚੱਲ ਕੋਈ ਨਹੀਂ ਹੈ ਤਾਂ ਸਮੋਸਾ ਬਣ ਹੀ ਗਿਆ।
ਹੂੰ ਤਾਂ ਮੰਮੀ ਜੀ ਹੋਰ ਹਿਲਾਈ ਜਾਂਦੇ ਆ। ਲੋ ਜੀ, ਪਹਿਲਾ ਸਮੋਸਾ ਸਾਡਾ ਦੇਖੋ ਕਿੰਨਾ ਸੋਹਣਾ ਬਣਿਆ।
ਹੁਣ ਇਹਨੂੰ ਇੱਥੇ ਰੱਖ ਦਿੰਦੇ ਆ ਤੇ ਅਗਲੀ ਫੀਲਿੰਗ ਕਰਦੇ ਆ। ਲੋ ਜੀ, ਇੱਧਰ ਮੰਮੀ ਜੀ ਵੇਲ ਰਹੇ ਆ ਤੇ ਇਹਨੂੰ ਵੇਲ ਕੇ ਥੋੜਾ ਕੱਟ ਮਾਰ ਦੇਣਾ ਮੰਮੀ ਜੀ,
ਰੋਟੀ ਵਾਂਗ ਪਹਿਲਾਂ ਵੇਲ ਲੈਣਾ, ਫਿਰ ਗੱਭਿਓ ਕੱਟ ਦੇਣਾ, ਫਿਰ ਦੋ ਬਣ ਜਾਂਦੇ ਆ।
ਤਾਂ ਫੇਰ ਗੱਭਿਓ ਕੱਟ ਦੇਣਾ, ਇੱਦਾਂ ਪੀਸ ਬਣਾ ਲੈਣੇ। ਤੇ ਇੱਧਰ ਮੈਂ ਦੇਖ ਸਕਦੇ ਹੋ ਫੀਲਿੰਗ ਕੀਤੀ ਸਮੋਸੇ ਦੀ, ਪਰ ਇੱਧਰ ਮੰਮੀ ਜੀ ਨੇ ਫੀਲਿੰਗ ਕਰਤੀ ਕਚੋਰੀ ਦੀ। ਆਹ ਦੇਖੋ, ਮੰਮੀ ਜੀ ਨੇ ਸਮੋਸਾ ਫਿਲ ਕੀਤਾ ਹੋਇਆ। ਮੰਮੀ ਜੀ ਕਹਿੰਦੇ ਮੈਂ ਟਰਾਈ ਕਰਕੇ ਦੇਖ ਲੈਂਦੀ ਹਾਂ। ਤੇ ਚਲੋ ਕੋਈ ਨਾ, ਇਹਨੂੰ ਵੀ ਅਸੀਂ ਫਰਾਈ ਕਰਕੇ ਦੇਖ ਲਵਾਂਗੇ ਕਿੱਦਾਂ ਦਾ ਬਣਦਾ ਹੈ। ਤੇ ਅਸੀਂ ਇੱਧਰ ਇੱਕ ਸਮੋਸੀ ਬਣ ਗਈ ਆ, ਦੋ ਸਮੋਸੇ ਬਣ ਗਏ ਆ, ਤੇ ਬਾਕੀ ਵੀ ਫੀਲਿੰਗ ਕਰਦੇ ਆ। ਜੀ ਕਹਿੰਦੇ ਫੀਲਿੰਗ ਤਾਂ ਕਰ ਲਈ ਆ ਤੇ ਹੁਣ ਇਹਨੂੰ ਅਸੀਂ ਛੱਡ ਕੇ ਦੇਖਦੇ। ਮੈਂ ਕਿਹਾ ਕੋਈ ਨਾ, ਛੱਡ ਕੇ ਦੇਖ ਲਓ। ਮੈਂ ਕਿਹਾ ਤੇਲ ਵਿੱਚ। ਲੋ ਜੀ, ਹੁਣ ਇਹਨੂੰ ਪਾਉਂਦੇ ਆ।
ਵਾਹਿਗੁਰੂ।
ਲੋ ਜੀ, ਅਸੀਂ ਪਾਤਾ ਆ, ਬਾਬਾ ਜੀ ਦਾ ਨਾਂ ਲੈ ਗਏ। ਲੋ ਜੀ, ਦੂਜੀ ਵੀ ਪਾਤਾ ਸਮੋਸਾ। ਲੋ ਜੀ, ਤੀਜਾ ਵੀ। ਤੇ ਆ ਸਾਡੀ ਜਿਹੜੀ ਝਰਨੀ ਆ, ਇਹ ਹੈਗੀ ਆਖਰੀ ਸਾਹ ਤੇ।
ਆ ਟੁੱਟਣ ਵਾਲੀ ਜੇ।
ਹਾਂਜੀ, ਲਿਆਣੀ ਸੀਗੀ ਨਵੀਂ, ਚੇਤਾ ਜਿਹਾ ਨਹੀਂ ਰਿਹਾ, ਪਰ ਚੱਲ ਕੋਈ ਨਹੀਂ,
ਹਾਂ, ਬਸ ਮਾੜਾ ਜਿਹਾ ਹੀ ਪੱਤੀ ਜਿਹੀ ਲੱਗੀ ਹੋਈ।
ਕੋਈ ਨਹੀਂ, ਸਰ ਜਾਣਾ ਇਹਦੇ ਨਾਲ ਹੀ। ਮਾੜੀ ਜੀ, ਇਹ ਤਾਂ ਕਾਫੀ ਬਹੁਤ ਵਾਰੀ।
ਹਾਂ, ਬਸ ਮਾੜਾ ਜਿਹਾ ਹਿੱਸਾ ਜੁੜਿਆ ਹੈ।
ਹਾਂ ਹਾਂ, ਚਲੋ ਦੇਖਦੇ ਕਿਸ ਕਿਹੜੇ ਆ ਸਾਹ ਤੱਕ ਚੱਲਦੀ ਆ ਇਹ।
ਇਹ ਤਾਂ ਸਮੋਸੇ ਤਾਂ ਵਧੀਆ ਬਣੇ ਆ।
ਹਾਂਜੀ, ਮੰਮੀ ਜੀ ਨੇ ਕਚੋਰੀ ਨਹੀਂ ਪਾਈ, ਕੋਈ ਨਹੀਂ, ਉਹ ਵੀ ਪਾਉਂਦੇ ਹਾਂ ਅਸੀਂ। ਐਨ ਵਧੀਆ ਬਣ ਗਏ ਆ। ਬਾਅਦ ਚੋਂ ਕੱਟ ਕੇ ਦਿਖਾਉਂਦੇ ਸਾਰਿਆਂ ਨੂੰ। ਹੁਣ ਤੁਹਾਨੂੰ ਇੱਧਰ ਅਸੀਂ ਕੱਟ ਕੇ ਦਿਖਾਉਂਦੇ ਹਾਂ ਕਿੱਦਾਂ ਕੱਟਿਆ ਜਾ ਰਿਹਾ ਆ। ਪਹਿਲਾਂ ਇਹਨੂੰ ਪੂਰਾ ਵੇਲ ਲੈਣਾ ਤੇ ਇਹਦੇ ਦੋ ਹਿੱਸੇ ਬਣਾ ਲੈਣੇ।
ਦੋ ਸਮੋਸੇ ਬਣ
ਹਾਂਜੀ, ਲਓ ਜੀ, ਇੱਧਰ ਕੱਢਣ ਲੱਗੇ ਅਸੀਂ ਸਮੋਸੇ।
ਸਾਡੇ ਸਮੋਸੇ ਹੋ ਗਏ ਤਿਆਰ।
ਹਾਂਜੀ, ਦੇਖ ਸਕਦੇ ਹੋ ਤੁਸੀਂ ਸਾਰੇ ਜਾਣੇ, ਐਨ ਵਧੀਆ ਬਣ ਗਏ ਆ। ਸਾਰਿਆਂ ਦੇ ਮੂੰਹ 'ਚ ਆ ਗਿਆ ਜੀ ਪਾਣੀ। ਮੰਮੀ ਜੀ ਹੋ ਗਏ ਖੁਸ਼ ਕਿਉਂਕਿ ਬਣ ਗਏ ਸਮੋਸੇ।
ਹੁਣ ਜਾਂਦੇ ਦੋ ਆਹ ਪਾ ਦਿੰਦੇ,
ਹੁਣ ਆਹ ਇੱਕ ਹੋਰ ਪਾਉਣ ਲੱਗੇ। ਕਚੋਰੀ ਨਹੀਂ ਪਾਈ ਮੰਮੀ ਜੀ, ਕਚੋਰੀ ਬਾਅਦ ਚ ਬਣਾ ਕੇ ਦਿਖਾਵਾਂਗੇ, ਮੰਮੀ ਜੀ ਕਹਿੰਦੇ।
ਉਹ ਬਾਅਦ ਚ ਪਾਵਾਂਗੇ। ਤੁਹਾਨੂੰ ਹੁਣ ਅਸੀਂ ਬਣਾਣੇ ਆ।
ਹਾਂਜੀ, ਉਹ ਜੀ ਇੱਧਰ ਅਸੀਂ ਸਮੋਸੇ ਭਰ ਕੇ ਰੱਖ ਦਿੱਤੇ ਆ ਤੇ ਇੱਧਰ ਦੋ ਬਣ ਗਏ ਆ, ਇੱਕ ਅੱਧਾ ਖਾ ਲਿਆ ਆ, ਟੇਸਟ ਅਸੀਂ ਦੇਖ ਲਿਆ ਆ ਤੇ ਉੱਦਾਂ ਵੀ ਬਾਅਦ ਚੋਂ ਮੈਂ ਨਹੀਂ ਖਾ ਲਏ ਦੇਖਿਆ, ਮੰਮੀ ਜੀ ਨੇ ਦੇਖ ਲਿਆ। ਮੈਂ ਫਿਰ ਖਾ ਕੇ ਦੱਸੂੰਗੀ। ਇੱਧਰ ਤਲੇ ਜਾ ਰਹੇ ਆ ਸਮੋਸੇ, ਫਿਰ ਜਿੱਦਾਂ ਬਣਨਗੇ ਫਿਰ ਖਾ ਕੇ ਸਵਾਦ ਦੱਸਾਂਗੇ ਕਿੱਦਾਂ ਦਾ ਬਣਿਆ ਤੇ ਬੀਬੀ ਜੀ ਨੂੰ ਵੀ ਦੇ ਕੇ ਆਵਾਂਗੇ ਅਸੀਂ।
ਹਾਂਜੀ।
ਹਾਂਜੀ, ਮੰਮੀ ਜੀ ਨੇ ਇੱਧਰ ਖਾ ਲਿਆ ਆ, ਕਹਿੰਦੇ ਇਹਨੂੰ ਖਾ ਕੇ ਦੇਖਦੇ ਆ ਪਹਿਲਾਂ, ਰਹਿ ਨਹੀਂ ਹੋਇਆ। ਹਾਂਜੀ, ਹੁਣ ਅਸੀਂ ਬੀਬੀ ਜੀ ਨੂੰ ਫੜਾਉਣ ਚੱਲੇ ਸਮੋਸੇ। ਬੀਬੀ ਜੀ ਦਾ ਫੋਨ ਆਈ ਜਾ ਰਿਹਾ ਆ। ਬੀਬੀ ਜੀ ਕਹਿੰਦੇ ਭੁੱਖ ਲੱਗ ਗਈ ਆ ਤੇ ਛੇਤੀ ਛੇਤੀ ਸਮੋਸੇ ਲੈ ਕੇ ਆਓ, ਤੇ ਹੁਣ ਉਹਨਾਂ ਨੂੰ ਦੇਣ ਜਾਂਦੇ ਆ। ਲੋ ਜੀ, ਸਮੋਸੇ ਸਾਡੇ ਤਿਆਰ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਅਸੀਂ ਖਾਂਦੇ ਆ ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ ਕਿਹੋ ਜਿਹੇ ਬਣੇ ਆ।